ਅਦਬੀ ਚੈਨਲ Sahitak Sangat ਦੇ ਅਦਬੀ ਦੋਸਤਾਂ ਨੂੰ ਚੈਨਲ ਵੱਲੋਂ ਬਹੁਤ ਬਹੁਤ ਸਤਿਕਾਰ। ਪੇਸ਼ ਹੈ ਗੁਰਿੰਦਰ ਸਿੰਘ ਕਲਸੀ ਜੀ ਵੱਲੋਂ ਰਚਿਤ ਇੱਕ ਕਵਿਤਾ। ਕਵਿਤਾ ਦਾ ਸਿਰਲੇਖ ਹੈ ਕਵੀ। ਸਦੀਆਂ ਤੋਂ ਸ਼ਬਦਾਂ ਦੇ ਥਲ 'ਚ ਬੈਠੇ ਸ਼ਬਦਾਂ ਦੀਆਂ ਤਾਰਾਂ ਬਣਾਉਂਦੇ, ਉਲਝੀਆਂ ਤਾਰਾਂ ਸੁਲਝਾਉਂਦੇ, ਕੋਈ ਗੀਤ ਬਣਾਉਂਦੇ। ਕੋਮਲ ਧਾਰਾਂ ਤਿੱਖੀਆਂ ਪਤੰਗ ਦੀ ਡੋਰ ਵਾਂਗ ਉਹ ਕਵਿਤਾ ਰਚਦੇ। ਸਦੀਆਂ ਤੋਂ ਇੱਕ ਲੜੀ 'ਚ ਪਰੋਂਦੇ ਆ ਰਹੇ ਉੱਗੜੇ ਦੁੱਗੜੇ ਸ਼ਬਦ ਕਿੰਨਾ ਰੁੱਝੇ ਹੋਏ ਕਾਮੇ ਦੁਨੀਆ ਨੂੰ ਇੱਕ ਤਰਤੀਬ ਦਿੰਦੇ ਤੇ ਜਿਊਣ ਦਾ ਸਲੀਕਾ। ਕਦੇ ਕਦੇ ਕੋਈ ਕਵੀ ਤਾਰਾਂ 'ਤੇ ਅਜਿਹਾ ਹੱਥ ਫੇਰਦਾ ਹੈ ਕਿ ਸਮੁੱਚੀ ਕਵਿਤਾ ਲਿਸ਼ਕ ਉੱਠਦੀ ਹੈ। ਇੱਕ ਸੰਗੀਤ ਚੌਹੀਂ ਪਾਸੀਂ ਗੂੰਜ ਉੱਠਦਾ ਹੈ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।